ਪਤੀ ਨੂੰ ਮਾਰਨ ਵਾਲੀ ਰੁਪਿੰਦਰ ਬਾਰੇ ਇੱਕ ਹੋਰ ਸੱਚ ਸਾਹਮਣੇ ਆਇਆ। ਰੁਪਿੰਦਰ ਦੀ ਜਿਹੜੀ ਸਹੇਲੀ ਪੇਪਰ ਦੇਣ ਗਈ ਨੇ ਦੱਸਿਆ ਕਿ ਰੁਪਿੰਦਰ ਨੇ ਕਿਹੜੇ ਬਾਬੇ ਕੋਲ, ਅੰਧ ਵਿਸ਼ਵਾਸੀ ਬਾਬੇ ਕੋਲ ਜਾਂਦੀ ਸੀ ਤੇ ਕਿਹਦੇ ਕਹਿਣ ਦੇ ਉੱਤੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਿਆ। ਪਤੀ ਨੂੰ ਮਾਰਨ ਵਾਲੀ ਜਿਹੜੀ ਰੁਪਿੰਦਰ ਕੌਰ ਹੈ, ਉਹਦੇ ਬਾਰੇ ਨਿਤ ਨਵੇਂ ਖੁਲਾਸੇ ਹੋ ਰਹੇ ਆ। ਤੇ ਦੂਜੇ ਪਾਸੇ ਮਾਪਿਆਂ ਨੂੰ ਉਦੋਂ ਵੱਡਾ ਝਟਕਾ ਲੱਗਾ ਜਦੋਂ ਰੁਪਿੰਦਰ ਨੂੰ ਸ਼ਹਿ ਦੇਣ ਵਾਲੀ ਉਹਦੇ ਨਾਲ ਦੀ ਦੋਸ਼ਣ ਵੀਰਿੰਦਰ ਕੌਰ ਨੂੰ ਕੋਰਟ ਨੇ 2 ਲੱਖ ਰੁਪਈਆ ਬੌਂਡ ਭਰਾ ਕੇ ਪੇਪਰ ਦੇਣ ਦੀ ਇਜਾਜ਼ਤ ਦੇ ਦਿੱਤੀ ਤੇ ਉਹਦੀ ਜ਼ਮਾਨਤ ਹੋ ਗਈ। ਹਾਲਾਂਕਿ ਉਹ ਜੇਲ੍ਹ ਤੋਂ ਸਿੱਧਾ ਪ੍ਰੀਖਿਆ ਕੇਂਦਰ ਤੇ ਪ੍ਰੀਖਿਆ ਕੇਂਦਰ ਤੋਂ ਸਿੱਧਾ ਜੇਲ੍ਹ ਦੇ ਵਿੱਚ ਆਵੇਗੀ। ਪਰ ਇਸ ਤਰੀਕੇ ਦੇ ਨਾਲ ਜਿਹੜਾ ਰੁਪਿੰਦਰ ਦੇ ਜਿਹੜਾ ਐਡਾ ਗੁਨਾਹ ਕੀਤਾ ਤੇ ਉਹਦੇ ਨਾਲ ਸਾਰੇ ਹੀ ਲੋਕਾਂ ਦਾ ਜਿਹੜਾ ਦਿਲ ਦੁਖਿਆ। ਜਿੰਨੇ ਵੀ ਲੋਕ ਇਸ ਕੇਸ ਨੂੰ ਵਾਚ ਕਰਦੇ ਸੀ ਜਾਂ ਫਿਰ ਗੁਰਵਿੰਦਰ ਦੇ ਮਾਤਾ ਪਿਤਾ ਸੀ, ਉਹਨਾਂ ਸਾਰਿਆਂ ਦਾ ਹੀ ਜਿਹੜਾ ਦਿਲ ਦੁਖਿਆ। ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੀ ਰੁਪਿੰਦਰ ਸੀ, ਉਹਨੇ ਐਡਾ ਵੱਡਾ ਗੁਨਾਹ ਕੀਤਾ। ਹਰ ਇੱਕ ਬੰਦਾ ਇਹ ਜਾਣਨਾ ਚਾਹੁੰਦਾ ਸੀ ਕਿ ਜ਼ਮੀਨ ਜਾਇਦਾਦ ਖੁੱਲੀ ਸੀ ਮੁੰਡੇ ਕੋਲ, ਸੋਹਣਾ ਸੁਨੱਖਾ ਸੀ, ਪੜ੍ਹਿਆ ਲਿਖਿਆ ਸੀ, ਕੋਈ ਨਸ਼ਾ ਨਹੀਂ ਸੀ, ਕਿਸੇ ਗੱਲੋਂ ਇਹਨੂੰ ਰੋਕਦਾ ਟੋਕਦਾ ਨਹੀਂ ਸੀ, ਹਰ ਇੱਕ ਇਹਨੂੰ ਸੁੱਖ ਸੁਵਿਧਾ ਦਿੰਦਾ ਸੀ, ਘੁਮਾਉਣ ਫਿਰਾਉਣ ਲਿਜਾਂਦਾ ਸੀ। ਫਿਰ ਕੀ ਕਾਰਨ ਹੋ ਸਕਦਾ ਕਿ ਘਟੀਆ ਔਰਤ ਨੇ ਨਜਾਇਜ਼ ਕਿਸੇ ਨਾਲ ਰਿਸ਼ਤਾ ਬਣਾਇਆ ਤੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ? ਵੀ ਕੋਈ ਨਾ ਕੋਈ ਜਾਂ ਤਾਂ ਕੋਈ ਵੱਡੀ ਸਾਜ਼ਿਸ਼ ਆ ਪ੍ਰਾਪਰਟੀ ਨੂੰ ਹਥਿਆਉਣ ਦੇ ਲਈ, ਕੋਈ ਕਹਿੰਦਾ ਸੀ ਕਿ ਕਿਸੇ ਹੋਰ ਵੱਡੇ ਬੰਦੇ ਦਾ ਜਾਂ ਕੋਈ ਰਿਸ਼ਤੇਦਾਰ ਦਾ ਜਾਂ ਰੁਪਿੰਦਰ ਦੇ ਪਰਿਵਾਰ ਦਾ ਹੀ ਕਿਸੇ ਨਾ ਕਿਸੇ ਦੀ ਇਹਨੂੰ ਸ਼ਹਿ ਪ੍ਰਾਪਤ ਸੀ ਕਿ ਇਸ਼ਕ ਹੀ ਇੰਨਾ ਇਹਦੇ ਦਿਮਾਗ ਨੂੰ ਚੜਿਆ ਹੋਇਆ ਸੀ ਕਿ ਵੀਰਿੰਦਰ ਜਿਹੜੀ ਦੱਸਦੀ ਆ ਕਿ ਜਦੋਂ ਉਹਨੂੰ ਪੁਲਿਸ ਨੇ ਪੁੱਛਿਆ ਕਿ ਤੈਨੂੰ ਇਸ ਸਾਜ਼ਿਸ਼ ਦਾ ਪਤਾ ਸੀ, ਜੇਕਰ ਤੂੰ ਦੱਸ ਦਿੰਦੀ ਤਾਂ ਗੁਰਵਿੰਦਰ ਮਰਨੋਂ ਬਚ ਜਾਂਦਾ। ਵੀਰਿੰਦਰ ਨੇ ਕਿਹਾ ਕਿ ਮੈਂ 10 ਭਾਵਾਂ ਕੋਠੇ ਚੜ੍ਹ ਕੇ ਰੌਲਾ ਪਾ ਦਿੰਦੀ ਤੇ ਲੋਕਾਂ ਨੇ ਮੈਨੂੰ ਹੀ ਮਾੜੀ ਕਹਿਣਾ ਸੀ, ਲੋਕਾਂ ਨੇ ਕਹਿਣਾ ਸੀ ਸਾਡੀ ਕੁੜੀ ਦੇ ਉੱਤੇ ਤੇ ਦੂਜੇ ਪਾਸੇ ਕਹਿਣਾ ਸੀ ਸਾਡੀ ਨੂੰਹ ਦੇ ਉੱਤੇ ਤੂੰ ਜਿਹੜੇ ਘਟੀਆ ਜਿਹੜੇ ਇਲਜ਼ਾਮ ਲਾਉਣੀ ਹੈ। ਤੇ ਉਹ ਐਡੀ ਜ਼ਿਆਦੇ ਜੇ ਕਹੀਏ ਕਿ ਹਿੱਲੀ ਪਈ ਸੀ ਦਿਮਾਗ ਤੋਂ, ਉਹਦੇ ਦਿਮਾਗ ਤੇ ਇੱਕ ਚੀਜ਼ ਚੜੀ ਹੋਈ ਸੀ ਕਿ ਗੁਰਵਿੰਦਰ ਨੂੰ ਕਿਸੇ ਵੀ ਹਾਲਤ ਦੇ ਵਿੱਚ ਉਹ ਜਿਉਣਾ ਛੱਡਣਾ ਹੀ ਨਹੀਂ ਚਾਹੁੰਦੀ ਸੀ। ਜਦੋਂ ਦਾ ਗੁਰਵਿੰਦਰ ਨੇ ਜਿਹੜਾ ਇਹਦਾ ਪ੍ਰੇਮੀ ਹਰਕਮਲਪ੍ਰੀਤ ਦੇ ਨਾਲ ਇਹਨਾਂ ਦੋਹਾਂ ਨੂੰ ਰੈਸਟੋਰੈਂਟ ਦੇ ਵਿੱਚ ਬੈਠਿਆਂ ਨੂੰ ਵੇਖ ਲਿਆ ਸੀ।
ਉਸ ਤੋਂ ਬਾਅਦ ਇਹਦੇ ਦਿਮਾਗ ਤੇ ਇੱਕੋ ਗੱਲ ਸੀ ਕਿ ਸਮਾਜ ਦੇ ਵਿੱਚ ਮੇਰੀ ਕਿਰਕਰੀ ਹੋਊਗੀ, ਜੇਕਰ ਗੁਰਵਿੰਦਰ ਨੇ ਆਪਦੇ ਮਾਪਿਆਂ ਨੂੰ ਦੱਸਤਾ ਜਾਂ ਮੇਰੇ ਮਾਪਿਆਂ ਨੂੰ ਦੱਸਤਾ ਤੇ ਇਹਦੇ ਨਾਲ ਮੇਰੀ ਇਨਸਲਟ ਹੋਊਗੀ, ਮੇਰੀ ਜਿਹੜੀ ਰੈਪੂਟੇਸ਼ਨ ਡਾਊਨ ਹੋਊਗੀ। ਇਸ ਤੋਂ ਚੰਗੀ ਹੈ ਮੈਂ ਗੁਰਵਿੰਦਰ ਨੂੰ ਹੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰ ਦੇਵਾਂ ਤੇ ਉਸ ਤੋਂ ਬਾਅਦ ਮੈਂ ਆਪਦੇ ਪ੍ਰੇਮੀ ਦੇ ਨਾਲ ਵਧੀਆ ਰਹਿ ਸਕਾਂਗੀ। ਤੁਹਾਨੂੰ ਦੱਸ ਦਿੰਦੇ ਆ ਕਿ ਇਹਦਾ ਪ੍ਰੇਮੀ ਸੀ ਜਿਹੜਾ, ਉਹ ਵੀ ਸਿਰਫ 5 ਮਹੀਨੇ ਪਹਿਲਾਂ ਹੀ ਇਹਦੀ ਜ਼ਿੰਦਗੀ ਦੇ ਵਿੱਚ ਆਇਆ ਸੀ ਸਨੈਪਚੈਟ ਦੇ ਜ਼ਰੀਏ। ਉਸ ਤੋਂ ਬਾਅਦ ਹੀ ਇਹਦਾ ਦਿਮਾਗ ਖਰਾਬ ਹੋਣ ਲੱਗਾ, ਪਰ ਜਿਹੜੀਆਂ ਚੀਜ਼ਾਂ ਬਾਹਰ ਨਿਕਲ ਕੇ ਆਈਆਂ ਉਸ ਦੇ ਵਿੱਚ ਇਹਦਾ ਜਿਹੜਾ ਚਰਿੱਤਰ ਆ ਉਹ ਦਰਸਾਉਂਦੀਆਂ। ਜਦੋਂ ਇਹ ਕੈਨੇਡਾ ਦੇ ਵਿੱਚ 2017 ਚ ਚਲੀ ਗਈ ਸੀ, ਉਸ ਤੋਂ ਬਾਅਦ ਇਹਦੇ ਕੈਨੇਡਾ ਦੇ ਵੀ ਕਈ ਕਾਰੇ ਸਾਹਮਣੇ ਆਏ ਆ, ਜਿਸ ਦੇ ਵਿੱਚ ਇਹਨੇ ਟੈਟੂ ਬਣਾਏ ਹੋਏ ਸੀ। ਟੈਟੂ ਜਿਹੇ ਅੰਗਾਂ ਦੇ ਉੱਤੇ ਪਵਾਏ ਸੀ ਜਿੱਥੇ ਕੋਈ ਵਧੀਆ ਸੰਸਕਾਰੀ ਚੰਗੇ ਘਰ ਦੀ ਕੁੜੀ ਟੈਟੂ ਨਹੀਂ ਬਣਵਾਉਂਦੀ, ਪਰ ਟੈਟੂਆਂ ਦੇ ਥੱਲੇ, ਕਿਉਂਕਿ ਟੈਟੂਆਂ ਦੇ ਉੱਤੇ ਟੈਟੂ ਬਣਾਇਆ ਸੀ, ਟੈਟੂਆਂ ਦੇ ਥੱਲੇ ਕਿਹਦਾ ਨਾਮ ਸੀ ਤੇ ਟੈਟੂ ਰਿਮੂਵ ਕਰਾ ਕੇ ਉਹਦੇ ਉੱਤੇ ਕਿਉਂ ਇਹਨੇ ਜਿਹੜਾ ਉਹਨੂੰ ਰਿਮੂਵ ਕਰਾ ਕੇ ਹੋਰ ਟੈਟੂ ਬਣਵਾਇਆ, ਉਹ ਆਸ਼ਕ ਦਾ ਨਾਮ ਸੀ ਤੇ ਉਹ ਆਸ਼ਕ ਦੇ ਨਾਲ ਇਹਦੀ ਕੀ ਨਿਬੜੀ, ਇੱਥੋਂ ਇਹਦਾ ਜਿਹੜਾ ਚਰਿੱਤਰ ਆ ਉਹਦੇ ਬਾਰੇ ਪਤਾ ਲੱਗਦਾ। ਹਾਲਾਂਕਿ ਜਿਹੜਾ ਗੁਰਵਿੰਦਰ ਸੀ ਉਹ ਇਹਦੇ ਮਾਂ-ਪਿਓ ਦੇ ਅੱਖ ਦਾ ਤਾਰਾ ਬਣਿਆ ਹੋਇਆ ਸੀ। ਇਹਦਾ ਮਾਂ-ਪਿਓ ਵੀ ਗੁਰਵਿੰਦਰ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਗੁਰਵਿੰਦਰ ਵੀ ਰੁਪਿੰਦਰ ਦੇ ਮਾਂ-ਪਿਓ ਦੀ ਬਹੁਤ ਇੱਜ਼ਤ ਕਰਦਾ ਸੀ। ਰੁਪਿੰਦਰ ਸੱਚੀ ਹੋਣ ਲਈ ਚਲਾਕ ਇੰਨੀ ਸੀ, ਮਿੱਠੀਆਂ ਇੰਨੀਆਂ ਮਾਰਦੀ ਸੀ ਕਿ ਸਾਰੀ ਵਾਰਦਾਤ ਤੋਂ ਅੰਜਾਮ ਦੇਣ ਤੋਂ ਪਹਿਲਾਂ 2 ਦਿਨ ਪਹਿਲਾਂ ਇਹ ਮੈਰਿਜ ਐਨਵਰਸਰੀ ਮਨਾਉਂਦੀ ਹੈ ਗੁਰਵਿੰਦਰ ਤੇ ਰੁਪਿੰਦਰ ਦੋਵੇਂ, ਤੇ ਸਾਰਿਆਂ ਨੂੰ ਜਿਹੜਾ ਕੇਕ ਕੱਟਦੀ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਉਹ ਸਾਰੇ ਰਿਸ਼ਤੇਦਾਰਾਂ ਨੂੰ ਭੇਜਦੀ ਆ ਤਾਂ ਕਿ ਕਿਸੇ ਨੂੰ ਭੋਰਾ ਜਿੰਨੀ ਵੀ ਕਿਸੇ ਨੂੰ ਭਿਣਕ ਨਾ ਲੱਗ ਸਕੇ ਕਿ ਜਿਹੜੀ ਇਹ ਵਾਰਦਾਤ ਆ ਇਹ ਰੁਪਿੰਦਰ ਨੇ ਕੀਤੀ ਆ। ਇਹ ਵਿਦੇਸ਼ ਦੇ ਵਿੱਚ ਜਦੋਂ ਗਈ ਸੀ ਤੇ ਉੱਥੋਂ ਪੜ੍ਹਾਈ ਵੀ ਜਿਹੜੀ ਕ੍ਰਾਈਮ ਦੀ ਕਰਕੇ ਆਈ ਸੀ, ਕ੍ਰਿਮੀਨਲਿਜ਼ਮ ਦੀ ਕਰਕੇ ਆਈ ਸੀ, ਇਸ ਕਰਕੇ ਵੈਬ ਸੀਰੀਜ਼ ਵੀ ਇਹ ਉਹ ਵੇਖਦੀ ਸੀ ਤੇ ਇਹ ਦਿਲ ਦੀ ਇੰਨੀ ਕਰੜੀ ਸੀ। ਇਹਨੇ ਪਹਿਲਾਂ ਇਹ ਸੋਚਿਆ ਸੀ ਕਿ ਜਿਹੜਾ ਇਹਦਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਆ ਉਹ ਇਹ ਸਾਰੀ ਵਾਰਦਾਤ ਦੇ ਵਿੱਚ ਸ਼ਾਮਲ ਹੀ ਨਹੀਂ ਹੋਣਾ ਸੀ। ਇਹ ਸਾਰੀ ਜਿਹੜੀ ਜ਼ਿੰਮੇਵਾਰੀ ਇਹਨੇ ਖੁਦ ਨੇ ਚੱਕੀ ਸੀ ਕਿ ਮੈਂ ਜਿਵੇਂ ਮਰਜ਼ੀ ਜਿਹੜਾ ਗੁਰਵਿੰਦਰ ਆ ਉਹਨੂੰ ਮੌਤ ਦੇ ਘਾਟ ਉਤਾਰ ਦੇਵਾਂਗੀ। ਪਰ ਜਦੋਂ ਇਹ ਇੰਜੈਕਟ ਕਰਨ ਲੱਗੀ ਉਹਦੇ ਚਿੱਟੇ ਦਾ, ਗੁਰਵਿੰਦਰ ਦੀ ਜਾਗ ਖੁੱਲ ਗਈ। ਉਸ ਤੋਂ ਬਾਅਦ ਹੀ ਇਹ ਜਿਹੜਾ ਉਹਦਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹਨੂੰ ਫੋਨ ਕਰਦੀ ਹੈ ਤੇ ਉਹ ਮੌਕੇ ਤੇ ਉੱਥੇ ਪਹੁੰਚ ਜਾਂਦਾ। ਹੁਣ ਇਹ ਸੋਚਣਾ ਹੋਊਗਾ ਕਿ ਇਹਦਾ ਦਿਮਾਗ ਇੰਨਾ ਫਿਰਿਆ ਕਿਉਂ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਗੱਲ ਇਹ ਚੱਲ ਰਹੀ ਹੈ ਕਿ ਕੋਈ ਬਾਬਾ ਸੀ ਜਿਹਦੇ ਪਿੱਛੇ ਲੱਗ ਕੇ ਇਹਦੇ ਦਿਮਾਗ ਤੇ ਐਡਾ ਵੱਡਾ ਜਿਹੜਾ ਪਾਪ ਚੜਿਆ ਹੋਇਆ ਸੀ ਕਿ ਆਪਣੇ ਘਰ ਵਾਲੇ ਨੂੰ ਹੀ ਮੌਤ ਦੇ ਘਾਟ ਉਤਾਰ ਦੇਵੇ।